ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਇਜ਼, ਅੱਜ ਮੈਂ ਬਣਾਉਣ ਲੱਗੀ ਸੀ ਬਹੁਤ ਅੱਛੀ ਚੀਜ਼, ਜਿਹਨੂੰ ਕਹਿ ਦਿੰਦੇ ਨਾ ਆਪਾਂ ਕਰੇਲਾ ਵੜੀ। ਕਰੇਲਾ ਵੜੀ ਬਣਾਉਣ ਲੱਗੀ ਸੀ। ਆਹ ਦੇਖੋ ਜੀ, ਇੱਦਾਂ ਕਰੇਲੇ ਆਪਾਂ ਸਾਫ਼ ਸੁਥਰੇ ਕਰਕੇ ਧੋ ਬਣਾ ਕੇ ਲੈ ਲੈਣੇ ਆ। ਬਹੁਤ ਵਧੀਆ ਬਣਦੀ ਤੇ ਬਹੁਤ ਟੇਸਟੀ ਵੀ ਬਣਦੀ ਹੈ ਤੇ ਨਾਲੇ ਬਹੁਤ ਹੈਲਦੀ ਵੀ ਹੁੰਦੀ। ਤੁਸੀਂ ਵੀ ਦੇਖਿਆ ਕਿ ਕਰੇਲੇ ਦੀਆਂ ਅਲੱਗ-ਅਲੱਗ ਰੈਸਿਪੀ ਜੋ ਵੀ ਹੁੰਦੀ, ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਕਰੇਲੇ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਆਪਾਂ 2-3 ਕਰੇਲਿਆਂ ਦੀ ਹੀ ਬਣਾਵਾਂਗੇ, ਠੀਕ ਹੈ। ਤੇ ਬਹੁਤ ਵਧੀਆ ਤਰੀਕੇ ਨਾਲ ਤੇ ਸੌਖੇ ਤਰੀਕੇ ਨਾਲ ਬਣਾਉਣੀ ਦਿਖਾਉਂਗੀ ਤੁਹਾਨੂੰ। ਤੇ ਮੈਂ ਜਿੱਦਾਂ ਵੀ ਬਣਾਉਂਦੀ ਹੁੰਦੀ ਹਾਂ, ਮੈਂ ਕਿਹਾ ਚਲੋ ਉਸੇ ਤਰੀਕੇ ਨਾਲ ਬਣਾਉਂਗੀ। ਤੇ ਬਿਲਕੁਲ ਨਿਊ ਰੈਸਿਪੀ ਹੈ, ਇਹਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਤੇ ਪੂਰੀ ਫੁੱਲ ਵੀਡੀਓ ਨੂੰ ਤੁਸੀਂ ਵਾਚ ਕਰਿਓ, ਠੀਕ ਹੈ ਜੀ।
ਤੇ ਲਓ ਗਾਇਜ਼, ਆ ਦੇਖੋ, ਆਪਾਂ ਕਰੇਲੇ ਲੈ ਲਏ ਸੀ, 2-3 ਕਰੇਲੇ ਆ, ਠੀਕ ਹੈ। ਇਹਨਾਂ ਨੂੰ ਆਪਾਂ ਅੱਜ ਬਣਾਵਾਂਗੇ ਵੜੀਆਂ, ਜਿਹਨਾਂ ਨੂੰ ਆਪਾਂ ਕਹਿੰਦੇ ਨੇ ਨਾ ਕਰੇਲਾ ਵੜੀ, ਉਹ ਬਣਾਉਣਾ। ਤਾਂ ਆਪਾਂ ਵਿੱਚੋਂ ਕਰ ਲੈਣੇ ਨੇ ਇਹਨਾਂ ਦਾ ਕੱਟ। ਜੇਕਰ ਤੁਹਾਡੇ ਪੱਕੇ ਬੀਜ ਆ, ਉਹਨਾਂ ਨੂੰ ਬਿਲਕੁਲ ਆਪਾਂ ਕੱਢ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਣੇ ਬੀਜ ਕੱਢ ਲੈਣੇ ਨੇ ਆਪਾਂ। ਇੱਦਾਂ ਦੋ ਹਿੱਸੇ ਕਰਕੇ ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਨਾ ਪਾਣੀ ਪਾ ਕੇ ਤੇ ਨਮਕ ਪਾ ਕੇ ਥੋੜ੍ਹਾ ਜਿਹਾ ਰੱਖ ਦਾਂਗੇ, ਤਾਂ ਕਿ ਇਹਨਾਂ ਦੇ ਵਿੱਚ ਕੜਵਾਪਣ ਖਤਮ ਹੋ ਜਾਏਗਾ। ਦੇਖੋ ਜੀ, ਇੱਦਾਂ ਕਰਕੇ ਕੱਟ ਕਰ ਦੇਣੇ ਨੇ। ਔਰ ਇਹਨਾਂ ਦੇ ਵਿੱਚੋਂ ਪੱਕੇ ਜਿਹੜੇ ਬੀਜ ਹੁੰਦੇ ਆ, ਦੇਖ ਲੈਣਾ ਤੁਸੀਂ, ਕੀੜਾ ਵਗੈਰਾ ਬਿਲਕੁਲ ਕੱਢ ਲੈਣਾ। ਆ ਦੇਖੋ, ਇੱਦਾਂ ਦੋ ਦੋ ਹਿੱਸੇ ਕਰ ਲੈਣੇ ਤੁਸੀਂ ਇਹਦੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ, ਇੱਕ ਗਲਾਸ ਪਾਣੀ ਪਾ ਦੇਣਾ। ਤੇ ਲਓ ਜੀ, ਇਹਦੇ 'ਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਆਪਾਂ ਹਲਕੀ ਜਿਹੀ ਇਹਦੇ ਵਿੱਚ ਪਾ ਦੇਣੀ ਹੈ ਹਲਦੀ, ਠੀਕ ਹੈ ਜੀ। ਤੇ ਆ ਲਓ ਜੀ, ਇੱਕ ਚਮਚ ਆਪਾਂ ਪਾ ਦੇਣਾ। ਜੇਕਰ ਤੁਹਾਡੇ ਕੋਲ ਨਿੰਬੂ ਦਾ ਰਸ ਹੈ ਤੇ ਨਿੰਬੂ ਦਾ, ਮੇਰੇ ਕੋਲ ਨਿੰਬੂ ਦਾ ਰਸ ਹੈ, ਮੈਂ ਇਹਦੇ ਵਿੱਚ ਪਾ ਰਹੀ ਹਾਂ ਨਿੰਬੂ ਦਾ ਰਸ। ਜੇਕਰ ਤੁਹਾਡੇ ਕੋਲ ਆਂਵਲਾ ਤੇ ਤੁਸੀਂ ਆਂਵਲਾ ਵੀ ਕੱਦੂਕਸ ਕਰਕੇ ਰੱਖ ਸਕਦੇ ਹੋ, ਠੀਕ ਹੈ। ਹੁਣ ਸਿਮ ਗੈਸ ਆਪਾਂ ਬਾਲ ਲੈਣਾ। ਦੇਖੋ, ਇਹਨੂੰ ਸਿਮ ਕਰਕੇ ਆਪਾਂ ਮੱਠੀ ਮੱਠੀ ਅੱਗ ਤੇ 10 ਕੁ ਮਿੰਟ ਇਹਨੂੰ ਪਕਾਉਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਉੱਪਰੋਂ ਦੇਣਾ ਢੱਕ, ਠੀਕ ਹੈ ਜੀ। ਇਹ ਮੈਂ ਜਿਹੜੀ ਵੜੀ ਬਣਾਉਂਦੀ ਹੁੰਦੀ ਹਾਂ ਨਾ, ਬਹੁਤ ਵਧੀਆ ਤੇ ਬਹੁਤ ਟੇਸਟੀ ਵੀ ਬਣਦੀ ਹੈ। ਜਿਵੇਂ ਆਪਾਂ ਆਮ ਵੜੀਆਂ ਬਣਾਉਂਦੇ ਆ ਨਾ, ਉਸੇ ਤਰੀਕੇ ਨਾਲ ਬਣਦੀ ਹੈ ਇਹ ਵੜੀਆਂ। ਤੁਸੀਂ ਬਣਾਇਓ ਤੇ ਜ਼ਰੂਰ ਦੱਸਿਓ ਮੈਨੂੰ, ਠੀਕ ਹੈ ਜੀ। ਤੇ ਗਾਇਜ਼, ਹੁਣ ਇਹਨੂੰ ਆਪਾਂ ਉੱਪਰੋਂ ਢੱਕ ਦਿੰਨੇ ਆ, ਇਹਨੂੰ ਢੱਕ ਦਿੰਨੇ ਆਪਾਂ, ਠੀਕ ਹੈ। 10-15 ਮਿੰਟ ਲਈ ਆਪਾਂ ਇੱਦਾਂ ਹੀ ਪੱਕਣ ਦਾਂਗੇ, ਥੋੜ੍ਹੀ ਥੋੜ੍ਹੀ ਮੱਠੀ ਮੱਠੀ ਅੱਗ ਤੇ। ਇਹ ਚੀਜ਼ਾਂ ਪਾ ਕੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਰਲਾ ਦੇਣਾ। ਆ ਦੇਖੋ, ਇਹਦੇ ਵਿੱਚ ਨਾ ਇੱਦਾਂ ਕਰਕੇ ਰਲਾ ਦੇਣਾ ਇਹਨੂੰ।
ਤੇ ਉਬਾਲਾ ਆਉਣ ਨਾਲ ਜਿੰਨਾ ਵੀ ਇਹਦਾ ਕੜਵਾਪਨ ਹੈ, ਸਾਰਾ ਪਾਣੀ ਦੇ ਵਿੱਚ ਨਿਕਲ ਜਾਏਗਾ, ਦੇਖਿਓ ਤੁਸੀਂ।
ਤੇ ਲਓ ਜੀ, ਆਹ ਦੇਖੋ, ਹੁਣ ਸਾਡੇ ਕਰੇਲੇ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਆਪਾਂ ਸਿਮ ਸਿਮ ਤੇ ਰੱਖੇ ਸੀ, ਨਰਮ ਜਿਹੇ ਹੋ ਗਿਆ ਨਾ। ਹੁਣ ਆਪਣੇ ਕਰੇਲਿਆਂ ਦਾ ਰੰਗ ਬਿਲਕੁਲ ਵੀ ਨਾ ਬਦਲੇ, ਹਨਾ, ਕਰੇਲੇ ਇਦਾਂ ਦੇ ਇਦਾਂ ਹੀ ਰਹਿਣ। ਤੇ ਆਪਾਂ ਇਹਦੇ ਵਿੱਚ ਸਾਰਾ ਕੁਝ ਪਾ ਹੀ ਦਿੱਤਾ ਤੇ ਹੁਣ ਆਪਾਂ ਇੱਕ ਸੀਕ੍ਰੇਟ ਐਸੀ ਚੀਜ਼ ਪਾਵਾਂਗੇ ਕਿ ਸਾਡੇ ਜਦੋਂ ਵੀ ਵੜੀਆਂ ਜਾਂ ਮਤਲਬ ਕਰੇਲੇ ਦਾ ਰੰਗ ਵੀ ਹਰਾ ਰਹੂਗਾ, ਠੀਕ ਹੈ ਜੀ। ਇੱਕ ਚਮਚ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਚੀਨੀ, ਠੀਕ ਹੈ। ਆਹ ਦੇਖੋ, ਇੱਕ ਚਮਚ ਭਰ ਕੇ ਤੁਸੀਂ ਚੀਨੀ ਦਾ ਪਾ ਦੇਣਾ ਇਹਦੇ 'ਚ, ਠੀਕ ਹੈ। ਬਸ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਲਕੇ ਹਲਕਾ ਦੇਖੋ ਮੱਠਾ ਮੱਠਾ ਰਿੱਝਦਾ ਰਹੂਗਾ। ਤੇ ਲੋ ਜੀ, ਹੁਣ ਆਪਾਂ ਤੇਜ਼ ਕਰ ਦਾਂਗੇ ਥੋੜ੍ਹੀ ਦੇਰ ਗੈਸ ਨੂੰ, ਤਾਂ ਕਿ ਚੀਨੀ ਵੀ ਸਾਡੀ ਵਧੀਆ ਤਰੀਕੇ ਨਾਲ ਇਹਦੇ 'ਚ ਘੁਲ ਜਾਵੇ ਤੇ ਇਹਦਾ ਕੜਵਾਪਨ ਬਿਲਕੁਲ ਹੁਣ ਦੂਰ ਹੋ ਜਾਏਗਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਆ ਦੇਖੋ, ਜਿਵੇਂ ਥੋੜ੍ਹਾ ਜਿਹਾ ਹੋਰ ਸੌਫਟ ਹੋ ਜਾਏਗਾ। ਹੁਣ ਆਪਾਂ ਫਿਰ ਉਸ ਤੋਂ ਬਾਅਦ ਇਹਨੂੰ ਗੈਸ ਨੂੰ ਕਰ ਦਾਂਗੇ ਆਪਣੇ ਨੂੰ ਬੰਦ, ਠੀਕ ਹੈ ਜੀ। ਤੇ ਲੋ ਜੀ, ਹੁਣ ਆਪਾਂ ਗੈਸ ਕਰਤਾ ਬੰਦ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਥੱਲੇ ਲਾਹ ਲਾਂਗੇ, ਠੀਕ ਹੈ ਜੀ। ਆ ਦੇਖੋ, ਆ ਬੜਾ ਇਹਨੂੰ ਉਤਾਰ ਲਿਆ। ਉਤਾਰ ਕੇ ਹੁਣ ਆਪਾਂ ਇਹਦੇ ਵਿੱਚੋਂ ਇੱਕ ਇੱਕ ਕਰੇਲਾ ਚੱਕ ਕੇ ਆਪਣੀ ਪਲੇਟ ਵਿੱਚ ਰੱਖਾਂਗੇ। ਤੇ ਲੋ ਜੀ, ਆ ਦੇਖੋ, ਐਦਾਂ ਕਰਕੇ ਆਪਾਂ ਇੱਕ ਇੱਕ ਕਰੇਲਾ ਐਦਾਂ ਆਪਣੇ ਕੱਢ ਕੇ ਥਾਲੀ ਵਿੱਚ ਰੱਖ ਲੈਣਾ, ਠੀਕ ਹੈ। ਤੇ ਜਿਹੜਾ ਇਹ ਪਾਣੀ ਹੈ ਨਾ, ਇਹ ਪਾਣੀ ਆਪਾਂ ਬਿਲਕੁਲ ਵੀ ਯੂਜ਼ ਨਹੀਂ ਕਰਨਾ, ਕਿਉਂਕਿ ਇਹਦੇ ਵਿੱਚ ਸਾਰਾ ਕੜਵਾਪਨ ਵਗੈਰਾ ਨਿਕਲਿਆ ਹੋਇਆ, ਇਹ ਪਾਣੀ ਨੂੰ ਸਾਡਾ ਕੋਈ ਯੂਜ਼ ਨਹੀਂ ਹੈਗਾ। ਤੇ ਲਓ ਜੀ, ਇਹਨੂੰ ਆਪਾਂ ਆਪਣੇ ਕਰੇਲੇ ਸਾਰੇ ਇਸੇ ਤਰੀਕੇ ਨਾਲ ਕੱਢ ਲੈਂਦੇ ਹਾਂ ਬਾਹਰ। ਜੇਕਰ ਤੁਸੀਂ ਪਹਿਲਾਂ ਟਰਾਈ ਕਰਨਾ ਨਾ, ਇੱਕ ਦੋ ਕਰੇਲਿਆਂ ਨਾਲ ਵੀ ਤੁਸੀਂ ਟਰਾਈ ਕਰ ਸਕਦੇ ਹੋ, ਠੀਕ ਹੈ। ਜ਼ਰੂਰੀ ਨਹੀਂ ਹੈਗਾ ਆਪਾਂ ਜ਼ਿਆਦਾ ਬਣਾਉਣੇ ਆ, ਆਪਾਂ ਇੱਕ ਦੋ ਕਰੇਲੇ ਦੀਆਂ ਵੜੀਆਂ ਬਣਾ ਕੇ ਵੀ ਦੇਖ ਸਕਦੇ ਹਾਂ। ਜੇਕਰ ਤੁਹਾਨੂੰ ਵਧੀਆ ਲੱਗਣ ਤੇ ਫਿਰ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਆ ਦੇਖੋ, ਹੁਣ ਆਪਾਂ ਕੱਢ ਲਈਆਂ ਬਾਹਰ। ਤੇ ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਟੇਢਾ ਜਿਹਾ ਆਹ ਵਾਲਾ ਪਾਸਾ ਨਾ ਆਪਾਂ ਨੀਚੇ ਰੱਖ ਦਾਂਗੇ, ਠੀਕ ਹੈ। ਜਿਹੜਾ ਥੋੜ੍ਹਾ ਬਹੁਤ ਪਾਣੀ ਹੈ ਉਹ ਵੀ ਨੀਚੇ ਨਿਕਲ ਜਾਏਗਾ ਇਹਦਾ। ਤੇ ਇਹਨੂੰ ਆਪਾਂ ਹੋਣ ਦਾਂਗੇ ਠੰਡੇ, ਕਿਉਂਕਿ ਹਾਲੇ ਬਹੁਤ ਗਰਮ ਹੈ। ਆ ਦੇਖੋ, ਥੋੜ੍ਹੇ ਥੋੜ੍ਹੇ ਹੱਥ ਲਾ ਕੇ ਤੁਸੀਂ ਦੇਖਣਾ, ਇਹ ਬਿਲਕੁਲ ਸੌਫਟ ਜਿਹੇ ਹੋ ਚੁੱਕੇ ਹੈ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਕਰੇਲੇ ਆਪਣੇ ਰੱਖ ਲਾਂਗੇ ਤੇ ਥੋੜ੍ਹੇ ਠੰਡੇ ਹੋ ਲੈਣ, ਫਿਰ ਆਪਾਂ ਜਿੱਦਾਂ ਕਰਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਲਓ ਜੀ, ਆਹ ਦੇਖੋ, ਜਿੱਦਾਂ ਆਪਾਂ ਇਹਨਾਂ ਦੇ 'ਚ ਨਾ ਥੋੜ੍ਹਾ ਨਿਚੋੜ ਕੇ ਜੇ ਪਾਣੀ ਹੋਏਗਾ ਮਾੜਾ ਮੋਟਾ, ਆਪਾਂ ਇਹਦੇ 'ਚ ਅੱਛੀ ਤਰ੍ਹਾਂ ਪਾਣੀ ਕੱਢ ਲੈਣਾ, ਠੀਕ ਹੈ। ਇੱਕ ਸੂਤੀ ਕੱਪੜਾ ਲੈ ਲੈਣਾ, ਤੁਸੀਂ ਸੂਤੀ ਕੱਪੜੇ ਨਾਲ ਵੀ ਇਹਨੂੰ ਸੁਕਾ ਸਕਦੇ ਹੋ। ਆਹ ਦੇਖੋ, ਇੱਦਾਂ ਕੋਈ ਵੀ ਪਾਣੀ ਹੋਏਗਾ ਨਾ, ਬਿਲਕੁਲ ਕੱਢ ਲੈਣਾ ਇਹਦੇ 'ਚੋਂ ਪਾਣੀ। ਜੇ ਤੁਹਾਨੂੰ ਲੱਗਦਾ ਕਿ ਇਹਦੇ 'ਚ ਪਾਣੀ ਰਹਿ ਗਿਆ, ਕੋਈ ਬੀਜ ਹੋਏਗਾ, ਉਹ ਵੀ ਨਿਕਲ ਜਾਏਗਾ ਇੱਦਾਂ ਦਬਾਉਣ ਨਾਲ, ਠੀਕ ਹੈ। ਤੇ ਪਾਣੀ ਵੀ ਨਿਕਲ ਜਾਏਗਾ ਇਹਦੇ 'ਚੋਂ। ਆਹ ਦੇਖੋ, ਪਾਣੀ ਨਿਕਲ ਰਿਹਾ ਨਾ, ਔਰ ਬਿਲਕੁਲ ਜਿਹੜਾ ਕੜਵਾਪਨ ਹੋਏਗਾ ਨਾ, ਉਹ ਵੀ ਇਹਦਾ ਨਿਕਲ ਜਾਏਗਾ।
ਤੇ ਇਹ ਵਾਲੀਆਂ ਵੜੀਆਂ ਮੇਰੇ ਮੰਮਾ ਬਹੁਤ ਬਣਾਉਂਦੇ ਹੁੰਦੇ ਸੀ। ਮੈਂ ਕਿਹਾ ਕਿਉਂ ਨਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਤੁਸੀਂ ਵੀ ਬਣਾ ਕੇ ਦੇਖੋ।
ਆਹ ਦੇਖੋ, ਇਹਦੇ ਚੋਂ ਬੀਜ ਹੋਏਗਾ ਜਿਹੜਾ, ਉਹ ਵੀ ਨਿਕਲ ਜਾਏਗਾ। ਫਿਰ ਸੂਤੀ ਕੱਪੜੇ ਨਾਲ ਆਪਾਂ ਇੱਦਾਂ ਇੱਦਾਂ ਲੈ ਕੇ ਨਾ ਇਹਨੂੰ ਅੱਛੀ ਤਰ੍ਹਾਂ ਇੱਦਾਂ ਪੋਚ ਲੈਣਾ, ਠੀਕ ਹੈ। ਆਹ ਦੇਖੋ, ਇੱਦਾਂ ਕਰਕੇ ਫਿਰ ਆਪਾਂ ਪਲੇਟ ਲੈ ਕੇ ਤੇ ਇਹ ਜਿਹੜੇ ਆਪਾਂ ਕਰੇਲੇ ਆ ਨਾ ਆਪਣੇ, ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਕੱਦੂਕਸ ਕਰ ਲੈਣਾ। ਜਿਵੇਂ ਕੱਦੂਕਸ ਨਾ ਕਰ ਲਓ, ਜੇਕਰ ਤੁਸੀਂ ਚਾਹੋ ਤੇ ਕੁੰਡੀ ਡੰਡੇ 'ਚ ਵੀ ਕੁੱਟ ਸਕਦੇ ਹੋ, ਠੀਕ ਹੈ। ਆ ਦੇਖੋ, ਆਪਾਂ ਕੱਦੂਕਸ ਨਾ ਕਰ ਲੈਣੇ ਨੇ ਸਾਰੇ, ਕਿਉਂਕਿ ਇਹ ਨਰਮ ਤਾਂ ਹੋ ਹੀ ਚੁੱਕੇ ਆ। ਆ ਦੇਖੋ, ਇਦਾਂ ਦੇ ਕੁਝ ਹੋ ਜਾਣਗੇ ਸਾਰੇ ਨੀਚੋਂ, ਜਿਹੜੇ ਬੀਜ ਵਗੈਰਾ ਵੀ ਹੋਣਗੇ ਨਾ, ਉਹ ਵੀ ਇਹਦੇ ਨਿਕਲ ਜਾਣਗੇ। ਆ ਦੇਖੋ, ਇਦਾਂ ਸਾਰੇ ਨਿਕਲ ਜਾਣੇ ਨੇ।
ਅਗਰ ਤੁਸੀਂ ਜੇ ਚਾਹੋ ਤੇ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ, ਠੀਕ ਹੈ ਜੀ। ਮੈਨੂੰ ਵਧੀਆ ਲੱਗਦਾ ਇੱਦਾਂ ਤੇ ਮੈਂ ਇੱਦਾਂ ਹੀ ਕਰ ਲਿਆ।
ਤੇ ਲਓ ਜੀ, ਆ ਦੇਖੋ, ਇੱਦਾਂ ਪੀਸ ਕੇ ਇੱਦਾਂ ਆਪਾਂ ਜਿਹੜਾ ਕੱਦੂਕਸ ਕਰ ਲਿਆ ਨਾ, ਤੁਸੀਂ ਚਾਹੋ ਤੇ ਇਹਨੂੰ ਕੁੰਡੀ ਡੰਡੇ ਦੇ ਵਿੱਚ ਵੀ ਕੁੱਟ ਸਕਦੇ ਹੋ, ਠੀਕ ਹੈ, ਨਹੀਂ ਤੇ ਗ੍ਰਾਈਂਡ ਵੀ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਆਉਂਦਾ, ਮਤਲਬ ਜੋ ਤੁਹਾਨੂੰ ਈਜ਼ੀ ਲੱਗਦਾ। ਤੇ ਦੇਖੋ, ਇਹਦਾ ਕੜਵਾਪਨ ਵੀ ਨਿਕਲ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਮਿਲਾਣੀ ਹੈ, ਜੇਕਰ ਤੁਹਾਡੇ ਕੋਲ ਹੈਗਾ ਮਤਲਬ ਉੜਦਾਂ ਦਾ, ਉੜਦ ਦੀ ਦਾਲ ਦਾ, ਹੈ ਨਾ, ਜਿਹਨੂੰ ਕਹਿ ਦਿੰਦੇ ਆਪਾਂ ਬਣਿਆ ਹੋਇਆ ਆਟਾ, ਉਹ ਲੈ ਲਓ। ਨਹੀਂ ਤੇ ਆ ਦੇਖੋ, ਮੇਰੇ ਕੋਲ ਤਿੰਨ ਚਾਰ ਕਰੇਲੇ ਸੀਗੇ ਤੇ ਮੈਂ 4 ਚਮਚ ਇਹਦੇ ਬੇਸਣ ਦੇ ਲੈ ਲਏ ਨੇ। ਮੇਰੇ ਕੋਲ ਬੇਸਣ ਹੈਗਾ। ਇਹਨੂੰ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਪਹਿਲਾਂ ਘੋਲ ਲਾਂਗੇ। ਬੇਸਣ ਨੂੰ ਆਪਾਂ ਅੱਛੀ ਤਰ੍ਹਾਂ ਘੋਲ ਲੈਣਾ। ਥੋੜਾ ਜਿਹਾ ਇਹਦੇ ਵਿੱਚ ਆਪਾਂ ਨਮਕ, ਆ ਦੇਖੋ ਜੀ, ਪਹਿਲਾਂ ਆਪਾਂ ਬੇਸਣ ਘੋਲ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਹਲਕਾ ਜਿਹਾ ਆਪਾਂ ਨਮਕ, ਕਿਉਂਕਿ ਨਮਕ ਆਪਾਂ ਪਹਿਲਾਂ ਪਾਇਆ ਹੋਇਆ ਸੀਗਾ, ਵਿੱਚ ਰਚ ਜਾਂਦਾ ਅੱਛੀ ਤਰ੍ਹਾਂ। ਥੋੜਾ ਜਿਹਾ ਆਪਾਂ ਨਮਕ ਪਾਵਾਂਗੇ, ਹਲਕਾ ਜਿਹਾ ਪਾਣਾ, ਬਿਲਕੁਲ ਜ਼ਿਆਦਾ ਨਹੀਂ ਪਾਣਾ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਠੀਕ ਹੈ ਜੀ। ਜਿਹੜਾ ਆਪਾਂ ਆਹ ਮਟੀਰੀਅਲ ਹੈ, ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ, ਦੇਖੋ, ਥੋੜੀ ਜਿਹੀ ਦੇਗੀ ਮਿਰਚ, ਹਲਕੀ ਜੀ, ਥੋੜਾ ਜਿਹਾ ਧਨੀਆ ਪੀਸਿਆ ਹੋਇਆ, ਥੋੜੀ ਜਿਹੀ ਜਵੈਣ, ਗਰਮ ਮਸਾਲਾ, ਠੀਕ ਹੈ ਜੀ, ਥੋੜੀ ਜਿਹੀ ਰੈੱਡ ਮਿਰਚ, ਲਾਲ ਮਿਰਚ ਮਿਲਾ ਲਾਂਗੇ, ਥੋੜਾ ਕ੍ਰਿਸਪੀ ਜੀ ਮਤਲਬ ਟੇਸਟ ਆ ਜਾਏਗਾ ਇਹਦੇ 'ਚ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਰਲਾ ਕੇ ਇੱਧਰ ਆਪਣਾ ਬੇਸਣ ਰਲਾ ਲੈਣਾ। ਬੇਸਣ ਆਪਾਂ ਚੰਗੀ ਤਰ੍ਹਾਂ ਰਲਾ ਕੇ ਨਮਕ ਤੇ ਹਲਦੀ, ਇਹਦੇ ਵਿੱਚ ਹੁਣ ਆਪਾਂ ਕੋਈ ਡਲੀ ਨਹੀਂ ਰਹਿਣੀ ਚਾਹੀਦੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਮਿਲਾ ਦਾਂਗੇ ਇਹ ਵਾਲਾ ਜਿਹੜਾ ਬਣਾਇਆ ਨਾ ਕਰੇਲੇ ਵਾਲਾ ਪੇਸਟ ਜਿਹਾ, ਇਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਇਹਨੂੰ ਇਦਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਰਲਾ ਲਾਂਗੇ। ਇਹਦੇ ਵਿੱਚ ਆਪਾਂ ਪਾਣੀ ਹੁਣ ਬਿਲਕੁਲ ਨਹੀਂ ਜ਼ਰੂਰਤ ਹੈਗੀ ਸਾਨੂੰ ਪਾਣ ਦੀ। ਪਾਣੀ ਉਸੇ ਹਿਸਾਬ ਨਾਲ ਰੱਖਣਾ ਤੁਸੀਂ ਜਿੰਨੀ ਸਾਡੀ ਵੜੀ ਟੁੱਟ ਸਕੇ, ਠੀਕ ਹੈ ਜੀ। ਹੁਣ ਆਪਾਂ ਜੇਕਰ ਤੁਸੀਂ ਚਾਹੋ, ਧੁੱਪ ਚੜੀ ਹੋਈ ਹੈ ਤੇ ਤੁਸੀਂ ਪੋਲੋਥੀਨ ਤੇ ਜਾਂ ਕਿਸੇ ਤੇ ਵੀ ਤੋੜ ਸਕਦੇ ਹੋ, ਸੁਕਾ ਸਕਦੇ ਹੋ। ਨਹੀਂ ਤੋ ਆਪਾਂ ਆਪਣਾ ਉਹਦੇ ਤੇ ਨਹੀਂ ਸੁਕਾਣੀ ਤੇ ਫਿਰ ਤੁਸੀਂ ਆਪਣੀ ਪਲੇਟ ਲੈ ਲਓ, ਇੱਕ ਥਾਲੀ ਲੈ ਲਓ। ਆਹ ਦੇਖੋ,
ਤੇ ਆਹ ਦੇਖੋ ਜੀ, ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਆਪਾਂ ਇੱਕ ਪਲੇਟ ਲੈ ਲੈਣੀ ਹੈ। ਪਲੇਟ ਲੈ ਲਓ ਚਾਹੇ ਤੁਸੀਂ, ਜੇਕਰ ਤੁਹਾਡੇ ਕੋਲ ਪੋਲੋਥੀਨ ਹੈ ਤੇ ਪੋਲੋਥੀਨ ਲੈ ਲਓ, ਠੀਕ ਹੈ, ਕਿਉਂਕਿ ਮੇਰੇ ਕੋਲ ਥੋੜ੍ਹੀਆਂ ਜਿਹੀਆਂ ਸੀ ਤੇ ਮੈਂ ਪਲੇਟ ਦੇ ਵਿੱਚ ਹੀ ਟੁੱਕ ਲੈਂਦੀ ਹਾਂ। ਆਹ ਦੇਖੋ, ਜਿਵੇਂ ਆਪਾਂ ਆਮ ਵੜੀਆਂ ਟੁੱਕਦੇ ਆ ਨਾ, ਇੱਦਾਂ ਕਰਕੇ ਤੁਸੀਂ ਛੋਟੇ ਛੋਟਾ ਜਿੰਨਾ ਸਾਈਜ਼ ਰੱਖਣਾ ਰੱਖ ਲਓ। ਪਲੇਟ ਦੇ ਵਿੱਚ ਇੱਦਾਂ ਲਗਾ ਕੇ ਫਿਰ ਇਹਨੂੰ ਅੱਛੀ ਤਰ੍ਹਾਂ ਧੁੱਪ ਦੇ ਵਿੱਚ ਰੱਖ ਕੇ ਜਾਲੀ ਉੱਤੇ ਪਾ ਕੇ ਤੇ ਸੁਕਾ ਸਕਦੇ ਹੋ। ਤੇ ਵੈਸੇ ਵੀ ਸੁੱਕ ਜਾਣਗੀਆਂ ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਹੈ। ਤੇ ਇਹ ਵਾਲੀਆਂ ਵੜੀਆਂ ਬਣਾ ਕੇ ਦੇਖਿਓ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀਆਂ। ਸਬਜ਼ੀ ਦੇ ਵਿੱਚ ਵੀ ਤੁਸੀਂ ਕਿਸੇ ਸਬਜ਼ੀ ਦੇ ਵਿੱਚ ਵੀ ਇਹਨੂੰ ਮਤਲਬ ਫਰਾਈ ਕਰਕੇ ਸੁੱਕਣ ਤੋਂ ਬਾਅਦ ਪਾ ਕੇ ਬਣਾਓ ਸਬਜ਼ੀ ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ, ਕਿ ਕਰੇਲੇ ਵਾਲੀ ਵੜੀ ਕਿੱਦਾਂ ਦੀ ਲੱਗੀ। ਅਰੇ ਬਣਾਉਣੀ ਵੀ ਬਹੁਤ ਸੌਖੀ ਹੈ ਤੇ ਬਹੁਤ ਸਿੰਪਲ ਤੇ ਵਧੀਆ ਤਰੀਕੇ ਨਾਲ ਬਣਦੀ ਹੈ, ਠੀਕ ਹੈ। ਤੁਸੀਂ ਬਣਾਉਣਾ ਤੇ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਤੇ ਇੱਦਾਂ ਦੀ ਨਵੀਂ ਨਵੀਂ ਰੈਸਿਪੀ ਜਿੱਦਾਂ ਵੀ ਮੈਂ ਬਣਾਉਂਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਪਿਆਰਾ ਜਿਹਾ ਕਮੈਂਟ ਦੇ ਦਿਆ ਕਰੋ ਕਿ ਇਹ ਵਾਲਾ ਤੁਹਾਨੂੰ ਕਿੱਦਾਂ ਦੀ ਲੱਗੀ। ਨਾ ਕੋਈ ਵੀ ਕੈਮੀਕਲ ਨਹੀਂ ਇਹਦੇ ਵਿੱਚ ਪਾਣਾ ਆਪਾਂ, ਠੀਕ ਹੈ ਜੀ, ਕੋਈ ਰੰਗ ਨਹੀਂ। ਦੇਖੋ ਸਿੰਪਲ ਜਿਵੇਂ ਆਪਾਂ ਅੰਮ੍ਰਿਤਸਰੀਆਂ ਵੜੀਆਂ ਦੂਸਰੀਆਂ ਤੋੜਦੇ ਹਾਂ। ਜੇਕਰ ਤੁਸੀਂ ਚਾਹੋ ਉੜਦਾਂ ਦੀ ਦਾਲ ਦੀ ਵੀ ਇਹਦੇ ਵਿੱਚ ਪਾ ਸਕਦੇ ਹੋ, ਮਸਰੀ ਦੀ ਦਾਲ ਦਾ ਵੀ ਬਣਾ ਕੇ ਆਟਾ ਪਾ ਸਕਦੇ ਹੋ। ਮੇਰੇ ਕੋਲ ਸੀਗਾ ਬੇਸਨ, ਦੇਖੋ ਜੀ ਮੈਂ ਬੇਸਨ ਵਾਲੀਆਂ ਬਣਾਈਆਂ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਤੀ। ਬਾਕੀ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ। ਮਿਲਦੀ ਹਾਂ ਤੁਹਾਨੂੰ ਬਿਲਕੁਲ ਨਵੇਂ ਤਰੀਕੇ ਨਾਲ, ਜੋ ਵਲੌਗ ਬਣਾਵਾਂਗੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ thank you. ਤੇ ਆਹ ਦੇਖੋ ਜੀ, ਮੈਂ ਜਾਲੀ ਦੇ ਕੇ ਨੈੱਟ ਦੇ ਦੁਪੱਟੇ ਦੇ ਨਾਲ ਹੁਣ ਧੁੱਪ ਦੇ ਵਿੱਚ ਰੱਖ ਤਿਆ, ਇਹ ਸੁੱਕ ਜਾਣਗੀਆਂ, ਫਿਰ ਆਪਾਂ ਇਹਦੀ ਸਬਜ਼ੀ ਬਣਾਵਾਂਗੇ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ।
ਤੇ ਆਹ ਦੇਖੋ ਗਾਇਜ਼, ਇਹਨਾਂ ਨੂੰ 2-3 ਘੰਟੇ ਬਾਅਦ ਇਦਾਂ ਪਲਟ ਦੇਣਾ ਤੁਸੀਂ, ਠੀਕ ਹੈ। ਆਹ ਦੇਖੋ, ਬਿਲਕੁਲ ਸਖਤ ਜਿਹੀਆਂ ਹੋ ਜਾਣਗੀਆਂ। ਇਦਾਂ ਕਰਕੇ ਵੜੀਆਂ ਬਿਲਕੁਲ ਸੁੱਕ ਜਾਣਗੀਆਂ। ਤੇ ਇਸੇ ਤਰੀਕੇ ਨਾਲ ਜੇਕਰ ਤੁਸੀਂ ਚਾਹੋ ਨਾ, ਤੁਸੀਂ ਆਪਣੀਆਂ ਵੜੀਆਂ ਬਣਾ ਸਕਦੇ ਹੋ ਕਰੇਲੇ ਵਾਲੀਆਂ, ਠੀਕ ਹੈ। ਬਹੁਤ ਵਧੀਆ ਤੇ ਬਹੁਤ ਟੇਸਟੀ ਵੀ ਬਣਦੀਆਂ ਨੇ। ਇਹਨਾਂ ਨੂੰ ਆਪਾਂ ਸਬਜ਼ੀ ਦੇ ਵਿੱਚ ਜਿਵੇਂ ਆਪਾਂ ਫਰਾਈ ਕਰਕੇ ਪਾਵਾਂਗੇ, ਜਿਵੇਂ ਆਪਾਂ ਆਮ ਅੰਮ੍ਰਿਤਸਰੀ ਵੜੀਆਂ ਹੁੰਦੀਆਂ ਨਾ, ਸੇਮ ਉਵੇਂ ਵੜੀਆਂ ਹੁੰਦੀਆਂ। ਦੇਖੋ ਜੀ, ਮੈਂ ਬਣਾਈਆਂ, ਹੁਣ ਦੇਖਿਓ 2-3 ਘੰਟੇ ਦੀ ਧੁੱਪ ਹੋਰ ਲੱਗ ਜੇਗੀ ਤੇ ਬਹੁਤ ਅੱਛੀ ਤਰ੍ਹਾਂ ਸੁੱਕ ਜਾਣਗੀਆਂ, ਠੀਕ ਹੈ ਜੀ। ਆਹ ਦੇਖੋ ਜੀ, ਇੱਦਾਂ ਬਣਾ ਸਕਦੇ ਹੋ ਤੁਸੀਂ ਵੀ ਕਰੇਲੇ ਦੀ ਵੜੀਆਂ, ਇੱਦਾਂ ਕਰਕੇ ਸਿੱਧੀਆਂ ਰੱਖ
ਤੇ ਲੋ ਜੀ, ਆਹ ਦੇਖੋ, ਆਹ ਵੜੀਆਂ ਬਣ ਕੇ ਹੋ ਗਈਆਂ ਤਿਆਰ। ਇੱਕਦਮ ਤੁਹਾਡੀਆਂ ਝਟਪਟ ਵੜੀਆਂ ਬਣ ਕੇ ਤਿਆਰ ਹੋ ਜਾਣਗੀਆਂ। ਤੇ ਨਵੀਂ ਨਵੀਂ ਰੈਸਿਪੀ ਦਿਖਾਉਂਦੀ ਹਾਂ ਜਿੱਦਾਂ ਵੀ ਮੈਂ ਬਣਾਉਂਦੀ ਹਾਂ। ਤੇ ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖ ਰਹੇ। ਪਿਆਰਾ ਜਿਹਾ ਲਾਈਕ।